ਬਰਨਾਲਾ ਵਿੱਚ ਲੁਟੇਰਿਆਂ ਦੇ ਹੌਸਲੇ ਬੁਲੰਦ। ਅਚਾਨਕ ਦਿਨ ਵੇਲੇ ਇੱਕ ਬਜ਼ੁਰਗ ਔਰਤ ਦੇ ਸੁਨਹਿਰੀ ਵਾਲ ਟੁੱਟ ਗਏ। ਇਹ ਘਟਨਾ ਬਰਨਾਲਾ ਸ਼ਹਿਰ ਦੇ ਕਿਲ੍ਹਾ ਮੁਹੱਲੇ ਵਿੱਚ ਵਾਪਰੀ। ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਬਜ਼ੁਰਗ ਔਰਤ ਦੀਆਂ ਕੰਨਾਂ ਦੀਆਂ ਵਾਲੀਆਂ ਖੋਹ ਲਈਆਂ। ਇਹ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ।
ਸੋਮਾਵਤੀ। ਬਸ ਮੈਂ ਬਾਜ਼ਾਰ ਵੱਲੋਂ ਤੁਰੀ ਆਉਂਦੀ ਸੀ ਵੀਰੇ, ਤੁਰੀ ਆਉਂਦੀ ਆਉਂਦੀ ਦੇ ਮਗਰੋਂ ਬਸ ਦੋਨੋਂ ਹੱਥ ਮੇਰੀਆਂ ਬਾਲੀਆਂ ਨੂੰ ਪਾ ਲਏ। ਮੈਂ ਉੱਚੀ ਉੱਚੀ ਬੋਲਣ ਲੱਗ ਗਈ, ਬਾਲੀਆਂ ਲੈ ਗਏ ਓਏ, ਬਾਲੀਆਂ ਲੈ ਗਏ। ਗਲੀ 'ਚ ਕੋਈ ਨਹੀਂ ਸੀ ਜੀ ਵੀ। ਬਸ ਫਿਰ ਇੰਨੇ ਨੂੰ ਉਹ ਥੋੜ੍ਹੀ ਜਿਹੀ ਗਾਂਹ ਜਾ ਕੇ ਉਹ ਮੋਟਰਸਾਈਕਲ 'ਤੇ ਚੜ੍ਹ ਗਿਆ ਮੁੰਡਾ।
ਕਿੰਨੇ ਜਾਣੇ ਸੀ ਮਾਤਾ ਜੀ?
ਦੋ ਜਾਣੇ ਸੀ।
ਕਿੰਨੀਆਂ ਵਾਲੀਆਂ ਪੱਟ ਕੇ ਲੈ ਗਏ, ਇੱਕ ਜਾਂ ਦੋ?
ਇੱਕ, ਦੋਵਾਂ ਨੂੰ ਹੱਥ ਪਾਇਆ ਸੀ, ਇੱਕ ਪੱਟੀ ਗਈ, ਇੱਕ ਬਚ ਗਈ।
ਤੇ ਕਿੰਨੇ ਟਾਂਕੇ ਲੱਗੇ ਹੁਣ ਤੁਹਾਡੇ?
ਚਾਰ ਟਾਂਕੇ ਲੱਗੇ। ਕਾਰਵਾਈ ਕਰੀ ਕੀਤੀ ਜਾਵੇ ਬਸ, ਉਹਨਾਂ ਦੇ ਖਿਲਾਫ ਲੱਭੇ ਜਾਣ ਬੰਦੇ।
ਮੇਰਾ ਨਾਮ ਰਾਜੀਵ ਸ਼ੋਰੀ ਹੈ ਜੀ। ਇਹ ਦਸ ਸਵਾ ਦਸ ਵਜੇ ਦੀ ਘਟਨਾ ਹੈਗੀ ਹੈ ਇਹ। ਤੇ ਜਦੋਂ ਮੈਂ ਨਾਸ਼ਤਾ ਕਰਨ ਲੱਗਾ, ਇੱਕਦਮ ਹੀ ਸ਼ੋਰ ਸ਼ਰਾਬੇ ਦੀ ਆਵਾਜ਼ ਸੁਣੀ ਮੈਂ ਤੇ ਬਾਹਰ ਆ ਕੇ ਦੇਖਿਆ ਤਾਂ ਮਾਤਾ ਜੀ ਖੂਨ ਨਾਲ ਲਥਪਥ ਹੋਏ ਪਏ ਸੀਗੇ ਤੇ ਇਹ ਮਤਲਬ ਉੱਚੀ ਉੱਚੀ ਕਹਿ ਰਹੀ ਵੀ ਮੇਰੀ ਬਾਲੀ ਖੋਹ ਕੇ ਲੈ ਗਏ। ਤੇ ਅਸੀਂ ਦੇਖਿਆ ਤਾਂ ਹੈ ਨਹੀਂ ਉਹਨਾਂ ਨੂੰ ਭੱਜਦੇ ਨੂੰ ਹਨਾ, ਤੇ ਉਹ ਬਸ ਉਹ ਕੁਛ ਸਕਿੰਟਾਂ ਦੇ ਵਿੱਚ ਹੀ ਮਤਲਬ ਉਹ ਆਪਦਾ ਕੰਮ ਕੀਤਾ ਉਹਨਾਂ ਨੇ, ਭੱਜ ਗਏ। ਔਰ ਇਹ ਕਿਲੇ ਮੁਹੱਲੇ ਦੀ ਗੱਲ ਹੈ, ਸ਼ੋਰੀ ਪ੍ਰਧਾਨ ਜੀ ਦੇ ਘਰ ਕੋਲੇ, ਮੈਂ ਉਹਨਾਂ ਦਾ ਬ੍ਰਦਰ ਹੀ ਹਾਂ ਹਨਾ। ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਦੋਸ਼ੀ ਨੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਆਮ ਲੋਕਾਂ ਦੇ ਵਿੱਚ ਜਿਹੜੀ ਦਹਿਸ਼ਤ ਆ ਉਹ ਘੱਟ ਹੋ ਸਕੇ। ਫੁਟੇਜ ਹੈਗੀ ਹੈ ਜੀ, ਹਾਂਜੀ, ਦੋ ਜਣੇ ਸੀਗੇ ਉਹ। ਪ੍ਰਸ਼ਾਸਨ ਤੋਂ ਬਸ ਇਹੀ ਮੰਗ ਹੈ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਔਰ ਤੇ ਤਾਂ ਕਿ ਦੋ ਦੋਸ਼ੀਆਂ ਨੂੰ ਖਿਲਾਫ ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲ ਸਕੇ।
ਮੈਂ ਏਐਸਆਈ ਗਿਆਨ ਸਿੰਘ, ਥਾਣਾ ਸਿਟੀ ਬਰਨਾਲਾ ਵਿਖੇ ਲੱਗਾ ਹੋਇਆ ਹਾਂ। ਅੱਜ ਇੱਕ ਡਾਕਟਰੀ ਰੁਕਾ ਸੋਮਾਵਤੀ ਪਤਨੀ ਗਿਰਧਾਰੀ ਲਾਲ ਵਾਸੀ ਕਿਲਾ ਮਹੱਲਾ ਬਰਨਾਲਾ ਦੇ ਸਿਵਲ ਹਸਪਤਾਲ ਬਰਨਾਲਾ ਦਾਖਲ ਹੋਣ ਸੰਬੰਧੀ ਮਸੂਲ ਹੋਇਆ। ਅੱਜ ਸਵੇਰੇ ਵਕਤ ਸਵਾ ਦਸ ਤੋਂ ਸਾਢੇ ਦਸ ਦੇ ਵਿਚਕਾਰ ਜਿਹੜੀ ਮਾਤਾ ਜੀ ਨੇ ਇਹ ਕਿਲਾ ਮਹੱਲਾ ਬਰਨਾਲਾ ਵਿਖੇ ਗਲੀ 'ਚ ਤੁਰੇ ਜਾਂਦੇ ਸੀ, ਇੱਕ ਪਲਟੀਨਾ ਮੋਟਰਸਾਈਕਲ ਤੇ ਦੋ ਨੌਜਵਾਨ ਆਏ, ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸਨ ਤੇ ਮਾਤਾ ਦੀ ਇੱਕ ਬਾਲੀ ਖੋਹ ਕੇ ਭੱਜ ਗਏ। ਇਸ ਸੰਬੰਧੀ ਸਾਡੀ ਆਪਦੀ ਥਾਣੇ ਦੀ ਟੀਮ, ਸਾਡੀਆਂ ਟੈਕਨੀਕਲ ਟੀਮਾਂ, ਸਾਡੀ ਸੀਆਈਏ ਦੀ ਟੀਮ, ਸਾਰੀਆਂ ਸਾਡਾ ਪੀਸੀਆਰ, ਸਾਰੀਆਂ ਇਸ ਮਾਮਲੇ ਨੂੰ ਟਰੇਸ ਕਰਨ ਵਿੱਚ ਲੱਗੀਆਂ ਹਨ। ਜਲਦੀ ਹੀ ਮੁਲਜ਼ਮਾਂ ਨੂੰ ਟਰੇਸ ਕਰਕੇ ਸਲਾਖਾਂ ਪਿੱਛੇ ਭੇਜਿਆ ਜਾਵੇਗਾ।